ਇਸ ਔਰਤ ਨੂੰ ਮਾਸੂਮ 8 ਸਾਲਾ ਬੱਚੇ ਅਗਮਜੋਤ ਦੀ ਮਾਂ ਕਹਿੰਦੇ ਹੋਏ ਵੀ ਸ਼ਰਮ ਆਉਂਦੀ ਹੈ, ਜਿਸ ਨੇ ਆਪਣੇ ਹੀ ਹੱਥੀਂ ਜਿਉਂਦੇ ਹੀ ਆਪਣੇ ਬੱਚੇ ਨੂੰ ਮਿੱਟੀ ਦੇ ਵਿੱਚ ਦੱਬ ਦਿੱਤਾ ਅਤੇ ਉਸ ਤੋਂ ਬਾਅਦ ਉਸ ਦੀ ਤੜਫ ਤੜਫ ਕੇ ਜਾਨ ਲੈ ਲਈ। ਇੰਨਾ ਹੀ ਨਹੀਂ, ਜਦੋਂ ਉਸ ਦੀ ਜਾਨ ਚਲੀ ਗਈ ਤਾਂ ਉਸ ਨੂੰ ਲਾਵਾਰਿਸ ਹਾਲਤ ਦੇ ਵਿੱਚ ਬੱਸ ਅੱਡੇ ਤੇ ਸੁੱਟ ਕੇ ਕਿਤੇ ਹੋਰ ਭੱਜ ਗਈ। ਇਹ ਸਾਰੀ ਗੱਲ ਦਾ ਖੁਲਾਸਾ ਉਸ ਸਮੇਂ ਹੋਇਆ ਜਦੋਂ ਮੁੰਡੇ ਦੇ ਚਾਚੇ ਨੇ ਫੋਟੋਆਂ ਦੇਖੀਆਂ ਅਤੇ ਮਾਂ ਨੂੰ ਪੁੱਛਿਆ ਕਿ ਆਖਿਰਕਾਰ ਉਹਨਾਂ ਦਾ ਪੁੱਤ ਜੋਤ ਕਿੱਥੇ ਹੈ। ਝੂਠ ਬੋਲਦੀ ਰਹੀ ਕਿ ਉਹ ਆਪਣੇ ਨਾਨਕੇ ਘਰ ਦੇ ਵਿੱਚ ਹੈ, ਪਰ ਹੌਲੀ-ਹੌਲੀ ਜਦੋਂ ਪੁਲਿਸ ਨੇ ਤਫਤੀਸ਼ ਕਰਨੀ ਸ਼ੁਰੂ ਕੀਤੀ ਤਾਂ ਸਾਰਾ ਮਾਮਲਾ ਸਾਫ਼ ਹੁੰਦਾ ਗਿਆ। ਇਸ ਔਰਤ ਨੇ ਆਪਣੇ ਮੂੰਹੋਂ ਇੱਕ ਇੱਕ ਗੱਲ ਕਬੂਲੀ ਹੈ, ਜਿਸ ਨੇ ਦੱਸਿਆ ਕਿ ਕਿੰਜ ਆਪਣੇ ਹੀ ਪੁੱਤ ਨੂੰ ਤੜਫਾ ਤੜਫਾ ਕੇ ਮਾਰਿਆ।
ਕਿਉਂ ਕੀਤਾ ਆਪਦੇ ਬੱਚੇ ਦਾ ਕਤਲ? ਕੀ ਕਾਰਨ ਸੀਗਾ?
ਬੋਲੋ ਜੀ।
ਕਾਰਨ ਕੀ ਸੀਗਾ, ਕਿਉਂ ਕੀਤਾ?
ਸਹੁਰਾ ਪਰਿਵਾਰ ਸਾਥ ਨਹੀਂ ਦੇ ਰਿਹਾ ਸੀ। ਮੇਰੇ ਘਰ ਵਾਲਾ 2.5 ਸਾਲ ਹੋ ਗਏ ਜੇਲ੍ਹ 'ਚ ਸੀ। ਰੋਟੀ ਪਾਣੀ ਬੰਨੀਓ ਤਰਸਦੇ ਸੀ। ਐਂ ਲੱਗਣ ਲੱਗ ਪਿਆ ਸੀ ਵੀ ਪਹਿਲਾਂ ਮੇਰਾ ਮੁੰਡਾ ਪੇਕੇ ਰਹਿੰਦਾ ਸੀ, ਇੱਕ ਦਿਨ ਪਹਿਲਾਂ ਹੀ ਇੱਥੇ ਲੈ ਕੇ ਆਈ ਸੀ। ਐਂ ਲੱਗਦਾ ਸੀ ਉਸ ਦਿਨ ਵੀ ਬਿਨਾਂ ਰੋਟੀ ਤੋਂ ਸੁੱਤਾ, ਲਾਈਟ ਹੈ ਨਹੀਂ ਸੀ, ਬੁਖਾਰ ਹੋ ਗਿਆ ਸੀ। ਮੈਨੂੰ ਐਂ ਲੱਗਣ ਲੱਗ ਪਿਆ ਸੀ ਵੀ ਸਾਡੀ ਮਾਂ ਪੁੱਤਾਂ ਦੀ ਜ਼ਿੰਦਗੀ ਬਰਬਾਦ ਹੋ ਗਈ, ਜੇ ਇਹ ਮੁੱਕ ਜੂਗਾ ਤਾਂ ਮੈਂ ਤਾਂ ਗਾਹਾਂ ਕਿਤੇ ਕੰਮ ਕਿਤੇ ਲੱਗ ਜੂੰਗੀ।
ਕਹਿੰਦੇ ਤੁਸੀਂ ਦੁਬਈ ਜਾਣ ਦੇ ਚੱਕਰ 'ਚ ਕਰਿਆ ਸਭ ਕੁਝ।
ਨਹੀਂ, ਇਹੋ ਜਿਹਾ ਕੁਝ ਨਹੀਂ ਆ। ਦੁਬਈ ਤਾਂ ਮੈਂ ਬਾਅਦ ਚੋਂ ਹੀ ਕਿਹਾ ਸੀ ਵੀ ਮੈਂ ਜਾਣਾ।
ਜੋ ਇਹ ਕਤਲ ਕੀਤਾ, ਪਛਤਾਵਾ ਹੋ ਰਿਹਾ ਹੁਣ?
ਬਹੁਤ ਜ਼ਿਆਦਾ।
ਕਿਵੇਂ ਕੀਤਾ, ਕੀ ਕਿਵੇਂ ਦਿੱਤਾ ਅੰਜਾਮ ਫਿਰ ਇਹਨੂੰ?
ਫਿਰ ਮਾਨਸਾ ਹੀ ਕਿਉਂ ਲੈ ਕੇ ਆਏ ਇਹਨੂੰ? ਜੇ ਤਲਵੰਡੀ ਮਾਰਤਾ ਸੀ, ਮਾਨਸਾ ਕਿਉਂ ਲਏ? ਹੋਰ ਵੀ ਸੀ ਤੁਹਾਡੇ ਨਾਲ ਕੋਈ?
ਨਹੀਂ, ਹੋਰ ਕੋਈ ਨਹੀਂ ਸੀ।
ਮਾਰਿਆ ਕਿਸ ਤਰ੍ਹਾਂ ਬੱਚੇ ਨੂੰ ਤੁਸੀਂ, ਮਾਰਿਆ ਕਿਸ ਤਰ੍ਹਾਂ?
ਟੋਆ ਪੱਟ ਕੇ ਦੱਬਤਾ ਸੀ।
ਇਹ ਮਾਰਿਆ ਕਿਵੇਂ? ਗਲਾ ਘੋਟਿਆ ਜਾਂ ਕੋਈ ਜ਼ਹਿਰੀਲੀ?
ਕੁਛ ਨਹੀਂ ਕੀਤਾ, ਕੋਈ ਗਲਾ ਨਹੀਂ ਘੋਟਿਆ, ਕੁਛ ਨਹੀਂ ਕੀਤਾ। ਬੁਖਾਰ ਹੋਇਆ ਸੀ, ਪੇਨ ਕਿਲਰ ਦੇ ਕੇ ਟੋਏ ਚ ਪਾਤਾ ਸੀ, ਉੱਪਰ ਮਿੱਟੀ ਪਾਤੀ, ਹੋਰ ਕੁਛ ਨਹੀਂ ਕੀਤਾ ਸੀ।
ਦਿਲ ਨਹੀਂ ਕੰਬਿਆ ਇੱਕ ਵਾਰ ਵੀ ਮੇਰਾ ਪੁੱਤ ਆ?
ਬਹੁਤ ਦੁੱਖ ਹੋਇਆ ਸੀ, ਰੋਈ ਵੀ ਸੀ, ਪਰ ਐਂ ਲੱਗਦਾ ਸੀ ਵੀ ਇੱਥੇ ਵੀ ਮਰਨਾ, ਮੁੜ ਕੇ ਭੁੱਖੇ ਰਹਿ ਕੇ ਵੀ ਮਰਨਾ।
ਪਰ ਮਾਂ ਫੇਰ ਵੀ ਪੁੱਤ ਨੂੰ ਤਾਂ ਨਹੀਂ ਮਾਰ ਸਕਦੀ।
ਤੁਹਾਡੇ ਪਰਿਵਾਰ ਨੂੰ ਪਤਾ ਸੀ ਵੀ ਤੁਹਾਡੀ ਮੈਰਿਜ ਹੋਈ ਹੈ ਤੇ ਤੁਹਾਡੇ ਕੋਲ ਇੱਕ ਬੱਚਾ ਵੀ ਹੈ?
ਨਹੀਂ, ਮੇਰੇ ਪੇਕੇ ਪਰਿਵਾਰ ਨੂੰ ਨਹੀਂ ਸੀ ਪਤਾ।
ਕਿੰਨਾ ਕੁ ਪਛਤਾਵਾ ਹੋਣਾ?
ਬਹੁਤ ਜ਼ਿਆਦੇ।
ਉਰੇ ਮਾਨਸਾ ਕਿਉਂ ਲੈ ਕੇ ਆਏ ਤਲਵੰਡੀ?
ਜਿਹੜੀ ਬੱਸ ਮਿਲ ਗਈ, ਲੈ ਆਈ।
ਇਹਦੀ ਟਿਕਟ ਵੀ ਕਟਾਈ ਸੀ ਤੁਸੀਂ ਬੱਸ 'ਚ?
ਨਹੀਂ, ਬੱਚਿਆਂ ਦੀ ਟਿਕਟ ਨਹੀਂ ਲੱਗਦੀ।
ਇੱਥੇ ਆ ਕੇ ਮਾਨਸਾ ਤੁਸੀਂ ਕਿਹਦਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ?
ਨਹੀਂ, ਕਿਸੇ ਨਾਲ ਨਹੀਂ।
ਕਾਰ ਦੇ ਵਿੱਚ ਲੈ ਕੇ ਆਏ ਸੀ ਮਾਨਸਾ?
ਬੱਸ ਤੇ।
ਚਾਚੇ ਦਾ ਇਹ ਵੀ ਕਹਿਣਾ ਸੀ ਕਿ ਇਕੱਲੀ ਔਰਤ ਅਜਿਹਾ ਕੰਮ ਨਹੀਂ ਕਰ ਸਕਦੀ। 8 ਸਾਲ ਦਾ ਉਹਨਾਂ ਦਾ ਬੱਚਾ ਸੀ ਅਤੇ ਉਸ ਨੂੰ ਚੁੱਕ ਕੇ ਬੱਸ ਸਟੈਂਡ ਤੇ ਲੈ ਕੇ ਆਉਣਾ ਅਤੇ ਫਿਰ ਇੱਥੋਂ ਛੱਡ ਕੇ ਫਰਾਰ ਹੋਣਾ, ਇਹ ਇਕੱਲੀ ਦਾ ਕੰਮ ਨਹੀਂ, ਇਸ ਦੇ ਵਿੱਚ ਕੁਝ ਹੋਰ ਜਾਣੇ ਵੀ ਮਿਲੇ ਹੋਏ ਨੇ, ਜਿਸ ਦੇ ਚਲਦੇ ਹੋਏ ਪਰਿਵਾਰ ਪੁਲਿਸ ਦੇ ਅੱਗੇ ਹੱਥ ਜੋੜ-ਜੋੜ ਕੇ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਦਿੱਲੀ ਜਾ ਰਿਹਾ ਸੀ ਮਾਲ ਲੈਣ, ਮੇਰੀ ਦੁਕਾਨ ਆ, ਮੇਲਾ ਲਾਉਣਾ ਮੈਂ, ਤੇ ਉੱਥੇ ਦਿੱਲੀ ਮੈਂ ਉੱਥੇ ਦਿੱਲੀ ਜਾ ਕੇ ਮੈਂ ਰਾਹ 'ਚ ਮੈਨੂੰ ਪਤਾ ਲੱਗਿਆ ਵੀ ਬੱਚੇ ਆਪਣਾ ਲੱਗ ਰਿਹਾ। ਮੈਂ ਘਰੇ ਫੋਨ ਕਰਿਆ ਤੇ ਉਹ ਮੈਂ ਕਿਹਾ, ਜੈਸਮੀਨ, ਜੋਤ ਕਿੱਥੇ ਹੈਗਾ? ਕਹਿੰਦੀ ਉਹ ਤਾਂ ਉੱਥੇ ਹੈਗਾ, ਕਹਿੰਦੀ ਮੇਰੇ ਨਾਨਕੇ ਆ, ਆਪਦੇ ਨਾਨਕੇ ਛੱਡਿਆ ਹੋਇਆ, ਕਹਿੰਦੀ ਮੈਂ ਪੇਕਿਆਂ ਕੋਲੇ ਆ। ਮੈਂ ਕਿਹਾ, ਜੋਤ ਲੱਗਦਾ, ਤੂੰ ਮੰਨ ਜਾ ਗੱਲ ਨੂੰ। ਕਹਿੰਦੀ ਨਹੀਂ ਨਹੀਂ, ਮੈਂ ਤਾਂ ਉੱਥੇ ਪੇਕੇ ਛੱਡਿਆ ਹੋਇਆ। ਕਹਿੰਦੀ ਤੂੰ ਮੈਂ ਕਿਹਾ, ਸੱਚੀ ਗੱਲ ਕਿਉਂ ਨਹੀਂ ਦੱਸਦੀ? ਕਹਿੰਦੀ ਤੂੰ ਤਾਂ ਮੇਰੇ ਤੇ ਸ਼ੱਕ ਕਰਦਾ, ਕਹਿੰਦੀ ਤੂੰ ਇਹ ਇੰਨੀ ਗੱਲ ਹੈ ਨਹੀਂ। ਕਹਿੰਦੀ ਮੇਰੀ ਮੰਮੀ ਨੂੰ ਭੇਜਿਆ ਹੱਥ ਮੈਂ, ਤੇ ਜਦੋਂ ਮੰਮੀ ਨੂੰ ਇਹਨਾਂ ਦੇ ਘਰੇ ਆਈ ਤੇ ਮੰਮੀ ਨੂੰ ਇਹਨੇ ਜਵਾਬ ਦਿੱਤਾ, ਕਹਿੰਦੀ ਵੀ ਮੇਰੇ ਨਾਲ ਗੱਲ ਹੋ ਗਈ, ਕਹਿੰਦੀ ਹੁਣ ਤਾਂ ਉਹ ਸੁੱਤਾ ਪਿਆ ਹੈਗਾ, ਵੀ ਮੇਰੇ ਨਾਲ ਗੱਲ ਹੋ ਗਈ, ਉਹ ਤਾਂ ਠੀਕ ਠਾਕ ਆ। ਕਹਿੰਦੀ ਨਹੀਂ ਤੂੰ ਇਹ ਤਾਂ ਮੁੰਡਾ ਕੋਈ ਹੋਰ ਹੈਗਾ। ਇਹ ਇਨਸਾਫ ਚਾਹੀਦਾ ਜੀ, ਇਸ ਦਾ ਦੋਨੇ ਹੱਥ ਬੇਨਤੀ ਹੈ। ਸਾਡਾ ਆਪਦਾ ਜਵਾਕ ਤਾਂ ਜੇਲ੍ਹ 'ਚ ਬੈਠਾ ਜੀ, ਸਾਨੂੰ ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹਨੇ ਕਰ।
ਜੋ 1 ਤਰੀਕ ਨੂੰ ਇਹ ਸਾਨੂੰ ਖਬਰ ਮਿਲੀ ਸੀਗੀ, ਜਿਹੜੀ ਬੱਸ ਸਟੈਂਡ ਦੇ ਉੱਤੇ ਬੱਚੇ ਦੀ ਡੈੱਡ ਬੋਡੀ ਮਿਲੀ ਸੀ। ਉਸ ਤੋਂ ਬਾਅਦ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਆਪਣਾ ਥਾਣਾ ਸਿਟੀ 2 ਪੁਲਿਸ ਦੇ ਐਸਐਚਓ ਸਾਹਿਬ ਨੇ under the supervision of DSP ਸਾਹਿਬ ਇਸ ਚੀਜ਼ ਦਾ ਜਿਹੜਾ ਬੱਚੇ ਦੀ ਉਹਦੀ ਜਿਹੜੀ ਹੈ ਡੈੱਡ ਬੋਡੀ ਹਸਪਤਾਲ ਰਖਵਾ ਕੇ ਸੋਸ਼ਲ ਮੀਡੀਆ, ਤੁਹਾਡਾ ਜਿਹੜੇ ਚੈਨਲਸ ਨੇ ਔਰ ਇਸ਼ਤਿਹਾਰ ਸ਼ੋਰੋ ਗੋਗਾ ਜਿਹੜਾ ਅਖਬਾਰਾਂ ਦੇ ਥਰੂ ਕਰਕੇ ਜਿਹੜਾ ਸਾਰੀ ਇਹ ਵਾਇਰਲ ਹੋਈ, ਉਹਦੇ ਤਹਿਤ ਅੱਜ ਇਹਦੀ ਜਿਹੜੀ ਭੂਆ ਹੈ ਲੜਕੇ ਦੀ, ਮ੍ਰਿਤਕ ਦੀ, ਉਹਨੇ ਇਹਦੀ ਸੋਸ਼ਲ ਮੀਡੀਆ ਤੋਂ ਆਇਡੈਂਟੀਫਿਕੇਸ਼ਨ ਕਰਕੇ ਉਹ ਅੱਜ ਉਹਨੇ ਅਪਰੋਚ ਕੀਤਾ ਔਰ ਉਹਨੇ ਡੈੱਡ ਬੋਡੀ ਦੀ ਜਿਹੜੀ ਪਹਿਚਾਣ ਕਰ ਲਈ ਹੈ।
ਸਰ, ਕਿਹਨੇ ਕਤਲ ਕੀਤਾ ਸਰ? ਕੀ ਹੋਇਆ, ਕਾਰਨ ਕੀ ਹੈ?
ਇਹਦੀ ਜਿਹੜੀ ਭੂਆ ਹੈ, ਉਹਦੇ ਮੁਤਾਬਕ ਜਿਹੜਾ ਅਸੀਂ ਹੁਣ ਮੁਕੱਦਮਾ 302 ਜਿਹੜਾ ਇਹਦੀ ਬੱਚਾ ਜਿਹੜਾ ਹੈ, ਇਹਦੀ ਮਾਂ ਹੈ ਜਿਸ ਦਾ ਨਾਮ ਹੈਗਾ ਵੀਰਪਾਲ ਕੌਰ, ਪਤਨੀ ਹਰਦੀਪ ਸਿੰਘ, ਇਹਨੇ ਹੀ ਇਸ ਚੀਜ਼ ਨੂੰ ਅੰਜਾਮ ਦਿੱਤਾ ਹੈ। ਪਤੀ ਇਸ ਜਿਹੜੀ ਲੇਡੀ ਦਾ ਜਿਹੜਾ ਹੈਗਾ ਉਹ 3 ਸਾਲ ਤੋਂ ਬਠਿੰਡਾ ਜੇਲ੍ਹ 'ਚ ਬੰਦ ਹੈ ਤੇ ਇਹਦਾ ਜਿਹੜਾ ਵਿੱਚੋਂ ਹੁਣ ਤੱਕ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਆਪਣਾ ਕਿਤੇ ਹੋਰ ਆਪਣਾ ਵਸ ਵਸੇਵਾ ਕਰਨਾ ਚਾਹੁੰਦੀ ਸੀ ਤੇ ਬੱਚਾ ਉਹਨੂੰ ਲੱਗ ਰਿਹਾ ਸੀਗਾ ਕਿ ਉਹਦੇ ਅੜਚਨ ਹੈ ਉਹਦੇ ਵਿੱਚ, ਤੇ ਇਸ ਕਰਕੇ ਉਹਨੂੰ ਆਪਣਾ ਜਿਹੜਾ ਰਾਹ ਦਾ ਕੰਡਾ ਕੱਢਿਆ ਉਹਨੇ।
ਸਰ, ਕਿਸ ਤਰ੍ਹਾਂ ਇਹਨਾਂ ਨੇ ਕਤਲ ਨੂੰ ਅੰਜਾਮ ਦਿੱਤਾ ਬੱਚੇ ਨੂੰ?
ਇਹ ਅਸੀਂ ਇਸ ਚੀਜ਼ ਦੀ ਸਾਰੀ ਅਜੇ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ, ਔਰ ਜਿੰਨਾ ਚਿਰ ਅਸੀਂ ਪੋਸਟਮਾਰਟਮ ਹਾਲੇ ਕਰਵਾਉਣਾ ਹੈ ਉਹਦਾ ਬੱਚੇ ਦਾ, ਪੋਸਟਮਾਰਟਮ ਕਰਕੇ ਬੱਚੇ ਦੀ ਜਿਹੜੀ ਹੈ ਵਾਰਸਾਂ ਨੂੰ ਲਾਸ਼ ਦਿੱਤੀ ਜਾਏਗੀ, ਉਸ ਤੋਂ ਹੀ ਸਾਰਾ ਬਾਅਦ 'ਚ ਕਲੀਅਰ ਹੋਏਗਾ, ਫਿਰ ਕੜੀਆਂ ਜੁੜਨਗੀਆਂ ਪੂਰੀਆਂ।
ਸਰ, ਜਿਹੜੀ ਬੱਚੇ ਦੀ ਮਾਂ ਹੈ, ਗ੍ਰਿਫਤਾਰ ਕਰ ਲਈ ਹੈ, ਕੀ ਹੈ ਕੀ ਹੈ?
ਬੱਚੇ ਦੀ ਮਾਂ ਦਾ ਨਾਮ ਵੀਰਪਾਲ ਕੌਰ ਹੈ ਜੀ, ਪਤਨੀ ਹਰਦੀਪ ਸਿੰਘ, ਜਿਵੇਂ ਮੈਂ ਪਹਿਲੇ ਦੱਸਿਆ। ਪਤੀ ਉਹਦਾ ਆਲਰੇਡੀ 3 ਸਾਲ ਤੋਂ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈ ਔਰ ਸਿਰਫ ਆਪਣੇ ਆਪ ਨੂੰ ਉਹਨੂੰ ਲੱਗਾ ਕਿ ਇਹ ਮੇਰੇ ਵਿੱਚ ਅੜਚਣ ਹੈ, ਜਿਹੜਾ ਮੇਰਾ ਉਹ ਆਪਣਾ ਕੋਈ ਨਵਾਂ ਵਸੇਵਾ ਕਰਨਾ ਚਾਹੁੰਦੀ ਹੈ। ਉਹਦੇ ਤਹਿਤ ਹੀ ਇਹਨੇ ਇਸ ਚੀਜ਼ ਨੂੰ ਜਿਹੜੀ ਘਟੀਆ ਮਨਸ਼ਾ ਜਿਹੜੀ ਰੱਖ ਕੇ ਉਹਨੇ ਘਿਨਾਉਣਾ ਕੰਮ ਕੀਤਾ।
ਇਹ 'ਚ ਹੋਰ ਕੌਣ ਸ਼ਾਮਲ ਸੀ ਜੀ? ਇਹਨੇ ਪ੍ਰਾਇਮਰੀ ਨੇ ਦੱਸਿਆ ਹੋਵੇ।
ਇਹਦੇ ਵਿੱਚ ਇਸ ਤਫਤੀਸ਼ ਹਾਲੇ ਜਾਰੀ ਹੈ, ਹਾਲੇ ਇਸ ਤੇ ਗਾਂਹ ਨਹੀਂ ਕੁਝ ਹੋਇਆ। ਬਾਕੀ ਤੁਹਾਨੂੰ ਅਸੀਂ ਸਮੇਂ ਸਿਰ ਇਨਫੋਰਮ ਕਰ ਦਿਆਂਗੇ ਜੋ ਵੀ ਸਾਹਮਣੇ।
ਸਰ, ਇਹ 'ਚ ਕੋਈ ਗ੍ਰਿਫਤਾਰੀ ਹੋਈ ਹੈ, ਨਹੀਂ ਹੋਈ ਗ੍ਰਿਫਤਾਰੀ?
ਗ੍ਰਿਫਤਾਰੀ ਲੇਡੀ ਹੈ ਜਿਹੜੀ ਹੈ, ਬੱਚੇ ਦੀ ਮਾਂ ਜਿਹੜੀ ਹੈ ਵੀਰਪਾਲ ਕੌਰ, ਇਹਨੂੰ ਗ੍ਰਿਫਤਾਰ ਕਰ ਲਿਆ।
ਤੇ ਕੀ ਮੰਨ ਪੁੱਛ ਗਿੱਛ, ਕੁਝ ਮੁੱਢਲੀ ਪੁੱਛ ਗਿੱਛ ਦੱਸਿਆ ਉਹਨਾਂ ਨੇ ਵੀ ਕਿਉਂ ਮਰਡਰ ਕੀਤਾ ਜਾਂ ਕਿਵੇਂ ਕੀਤਾ?
ਇਹੀ ਜੋ ਮੈਂ ਤੁਹਾਨੂੰ ਦੱਸਿਆ, ਮਨਸ਼ਾ ਇਹੀ ਹੈ, ਮੁੱਢਲੀ ਦੇ ਵਿੱਚ ਉਹਨੇ ਆਪਣਾ ਇਕਬਾਲ ਕਰ ਲਿਆ।
ਨਹੀਂ ਸਰ, ਇਕਬਾਲ ਤਾਂ ਕਰ ਲਿਆ, ਕੀ ਮਾਨਸਾ ਬੱਸ ਸਟੈਂਡ ਦੇ ਅੰਦਰ ਹੀ ਇਹਨੂੰ ਕਤਲ ਕੀਤਾ ਹੈ ਜਾਂ ਕਿਤੋਂ ਕਤਲ ਕਰਕੇ ਲਿਆਂਦਾ? ਇਹਦੇ ਨਾਲ ਕੋਈ ਸਾਥੀ ਸੀ, ਕੌਣ ਸੀ?
ਨਹੀਂ, ਇਹਦੀ ਜੋ ਦੱਸਣ ਮੁਤਾਬਕ ਇਹਦੇ ਘਰ ਘਰ ਹੀ ਉਹਨੇ ਜੋ ਸਾਨੂੰ ਦੱਸਿਆ ਕਿ ਕਿਤੇ ਬਿਮਾਰ ਸੀਗਾ। ਹੁਣ ਬਾਕੀ ਜੋ ਜੋ ਅਸੀਂ ਕਿਉਂਕਿ ਹਲੇ ਉਹਨੂੰ ਨਹੀਂ ਲੀਕ ਆਊਟ ਕਰ ਸਕਦੇ, ਬਟ ਇੱਥੇ ਜਿਹੜਾ ਇਹ ਡੈੱਡ ਬੋਡੀ ਖੁਦ ਹੀ ਛੱਡ ਕੇ ਗਈ ਹੈ।
ਸਰ, ਕਿਹੜੀ ਜਗ੍ਹਾ ਤੋਂ ਇਹ ਹੈਗੇ, ਕਿੱਥੋਂ ਦੇ ਸੀਗੇ ਜੀ?
ਇਹ ਬਠਿੰਡਾ ਇੱਥੋਂ ਤਲਵੰਡੀ ਸਾਬੋ ਜੀ।
ਸਰ, ਜਿਹੜਾ ਹਰਦੀਪ ਸਿੰਘ ਸੀਗਾ, ਉਹ ਜੇਲ੍ਹ ਦੇ ਵਿੱਚ ਕਿਹੜੇ ਮੁਲਜ਼ਮ ਉਹ 'ਚ?
NDPS ਦੇ ਉਹਦੇ ਤੇ ਕਈ ਮੁਕੱਦਮੇ ਨੇ ਤੇ NDPS ਦੇ ਮੁਕੱਦਮੇ ਅੰਦਰ ਤਹਿਤ ਅੰਦਰ ਜੇਲ੍ਹ 'ਚ ਬੰਦ ਹੈ।
ਇਹਨੇ ਬੱਸ ਸਟੈਂਡ ਚੋਂ ਕਿਤੇ ਫੋਨ ਵੀ ਕੀਤਾ ਜੀ, ਇੱਥੋਂ ਨੇੜੇ ਕਿਸੇ ਪਿੰਡ ਚੋਂ ਕੋਈ ਸਾਹਮਣੇ ਆਇਆ?
ਹਾਲੇ ਤੱਕ ਇਸ ਚੀਜ਼ ਦਾ ਆਪਾਂ ਸਾਰਾ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ, it is on. ਜੋ ਵੀ ਸਾਹਮਣੇ ਆਏਗਾ ਤੁਹਾਨੂੰ ਇਨਫੋਰਮ ਕਰ ਦਿਆਂਗੇ।
ਸਰ, ਬੱਚੇ ਦੀ ਭੂਆ ਨੇ ਆਇਡੈਂਟੀਫਿਕੇਸ਼ਨ ਕਰ ਲਈ ਸੋਸ਼ਲ ਮੀਡੀਆ ਤੋਂ, ਪੁਲਿਸ ਦੇ ਹੱਥ ਕਿਉਂ ਨਹੀਂ ਕੁਛ ਲੱਗਾ ਜੀ? ਸੀਸੀਟੀਵੀ ਵੀ ਚਾਰ ਚੁਫੇਰੇ ਕੈਮਰੇ ਲੱਗੇ ਹੋਏ ਸੀਗੇ ਜੀ।
ਦੇਖੋ, ਇਹ ਸਾਰਾ ਕੁਝ ਇਹ ਸਾਰਾ ਕੁਝ ਜਿਹੜਾ ਕਰਦਿਆਂ ਹੋਏ ਦੇਖੋ ਇਲਾਕੇ ਦਾ ਸਾਰਾ ਕੁਝ ਇੰਨੀ ਮੁਸਤੈਦੀ ਦੇ ਨਾਲ ਇੰਨੀ ਜਲਦੀ ਜਿਹੜਾ ਕੰਮ ਹੋਇਆ, ਸੋਸ਼ਲ ਮੀਡੀਆ ਦੀ ਹੈਲਪ ਲਈ ਗਈ ਹੈ, ਮੀਡੀਆ ਦੀ ਲਈ ਗਈ ਹੈ, ਇਸ਼ਤਿਹਾਰਾਂ ਦੀ ਲਈ ਗਈ ਹੈ, ਤਾਂ ਹੀ ਉੱਥੋਂ ਤੱਕ ਇਹ ਗੱਲ ਪਹੁੰਚੀ ਹੈ।
ਬੱਸ ਸਟੈਂਡ 'ਚ ਵੀ ਕੈਮਰੇ ਸੀਗੇ ਜੀ।
ਕੋਈ ਬੱਚਾ ਪਟਕਾ ਬੰਨਿਆ ਹੋਇਆ ਸੀਗਾ, ਸਾਰਿਆਂ ਨੂੰ ਸੀਗਾ ਕਿ ਕੋਈ ਨਾ ਕੋਈ, ਬਟ ਫਿਰ ਵੀ ਸਟਿਲ 2 ਦਿਨ ਲੱਗ ਗਏ ਇਹਦੀ ਪਹਿਚਾਣ ਲਈ।
ਨਹੀਂ ਸਰ, ਸੋਸ਼ਲ ਮੀਡੀਆ ਤੇ ਤਾਂ ਚਲੋ ਆਇਡੈਂਟੀਫਿਕੇਸ਼ਨ ਹੋ ਗਈ ਜੀ, ਪੁਲਿਸ ਦੇ ਜੋ ਕੈਮਰੇ ਲੱਗੇ ਹੋਏ ਨੇ ਉਹ ਵੀ ਜ਼ਿਆਦਾਤਰ ਬੰਦ ਨੇ ਜੀ, ਸ਼ਹਿਰ ਦੇ ਵਿੱਚ ਕਿਤੇ ਵੀ ਨਹੀਂ ਕੋਈ ਚੱਲ ਰਿਹਾ ਜੀ।
ਸਾਰੇ ਟੂਲਸ ਥੋੜਾ ਤੁਹਾਨੂੰ ਦੱਸ ਸਕਦੇ ਹਾਂ ਅਸੀਂ ਇਨਵੈਸਟੀਗੇਸ਼ਨ, ਕਈ ਗੱਲਾਂ ਤੁਹਾਨੂੰ ਨਹੀਂ ਦੱਸੀਆਂ ਜਾ ਸਕਦੀਆਂ ਤਫਤੀਸ਼ ਦਾ ਹਿੱਸਾ।
ਉਹਨਾਂ ਨੂੰ ਮੈਂ ਹੁਣ ਅਸੀਂ।
ਨੂੰ ਪਤਾ ਲੱਗਿਆ ਵੀ ਬੱਚਾ 8-10 ਸਾਲ ਦਾ ਬੱਚਾ ਹੈ, ਉਹ ਬੱਸ ਸਟੈਂਡ ਤੇ ਬੁਢਲਾਡਾ ਜਿਹੜਾ ਕਾਊਂਟਰ ਹੈ, ਬੁਢਲਾਡੇ ਤੋਂ ਬੱਸਾਂ ਜਾਂਦੀਆਂ ਨੇ, ਉਹਦੇ ਪਿਛਲੇ ਪਾਸੇ ਮਰੀ ਹਾਲਤ 'ਚ ਮਿਲਿਆ। ਉਹ ਮਤਲਬ ਬੱਚਾ ਮਤਲਬ ਗੁਰਸਿੱਖ ਹੈ, ਸਿਰ ਤੇ ਕੇਸ ਫਸਾਈ ਹੋਈ ਹੈ ਤੇ 8 ਸਾਲ ਦਾ ਬੜਾ ਐਕਟਿਵ ਲੱਗਦਾ ਬੱਚਾ ਦੇਖਣ ਨੂੰ। ਉਹ ਕਿਸੇ ਨੇ ਜਾਣਬੁੱਝ ਕੇ ਮਾਰ ਕੇ ਇੱਥੇ ਉਹ ਸਿੱਟ ਗਿਆ, ਕਿਉਂਕਿ ਇੱਥੇ ਹਾਲਾਤ ਇਹ ਨੇ, ਜਿਹੜੇ ਸੀਸੀਟੀਵੀ ਕੈਮਰੇ ਬੱਸ ਸਟੈਂਡ ਤੇ ਲੱਗੇ ਨੇ ਇਹ ਸਾਰੇ ਖਰਾਬ ਪਏ ਨੇ। ਮੈਂ ਕਹਿਣਾ ਚਾਹੁੰਦਾ ਕਿ ਨਗਰ ਕੌਂਸਲ ਕੀ ਸੁੱਤੀ ਪਈ ਹੈ ਕਿ ਇਹ ਜਿਹੇ ਪਬਲਿਕ ਪਲੇਸ ਦੇ ਉੱਤੇ ਜੇਕਰ ਸੀਸੀਟੀਵੀ ਕੈਮਰੇ ਨਹੀਂ ਚਲਾਉਣੇ ਤਾਂ ਉਹਨਾਂ ਨੂੰ ਲਾਉਣ ਦੀ ਕੀ ਲੋੜ ਪਈ ਹੈ? ਇਸ ਕਰਕੇ ਮੈਂ ਮਤਲਬ ਪੂਰੇ ਗੁੱਸੇ ਨਾਲ ਇਹ ਗੱਲ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਇਸ ਗੱਲ ਦਾ ਧਿਆਨ ਕਰੇ, ਕਿਉਂਕਿ ਜੇ ਪ੍ਰਸ਼ਾਸਨ ਇਸ ਗੱਲ ਦਾ ਧਿਆਨ ਨਾ ਕੀਤਾ ਤਾਂ ਅਸੀਂ ਇਹਦੇ ਲਈ ਕੋਈ ਵੱਡਾ ਅੰਦੋਲਨ ਸ਼ੁਰੂ ਕਰਾਂਗੇ।
ਕਿਉਂਕਿ ਜੇ ਇਸ ਤਰ੍ਹਾਂ ਦੀਆਂ ਘਿਨਾਉਣੀਆਂ ਕਾਰਵਾਈਆਂ, ਦਿਨ ਦਿਹਾੜੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਆਉਣ ਲੱਗੀਆਂ ਤੇ ਸਰਕਾਰ, ਪ੍ਰਸ਼ਾਸਨ ਕਿੱਥੇ ਸੁੱਤੇ ਪਏ ਨੇ? ਇਸ ਕਰਕੇ ਮੈਂ ਦੁਬਾਰਾ ਫਿਰ ਪ੍ਰਸ਼ਾਸਨ ਤੋਂ ਜ਼ੋਰਦਾਰ ਮੰਗ ਕਰਦਾ ਕਿ ਜਿਹੜੇ ਦੋਸ਼ੀ ਫੜੇ ਜਾਣ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਇੱਕ ਮਾਸੂਮ ਬੱਚਾ, ਦਿਲ ਦਹਿਲਾਉਣ ਵਾਲੀ ਘਟਨਾ ਹੈ, ਬੜੀ ਗੰਦੀ ਘਟਨਾ ਹੈ ਕਿ ਇੱਕ ਬੱਚੇ ਨੂੰ ਕਿਸੇ ਨੂੰ ਮਾਰ ਕੇ ਕੋਈ ਬੰਦਾ ਸਿੱਟ ਕੇ।
ਸਾਡੇ ਕੋਲੇ ਅਜੇ 10 ਮਿੰਟ ਪਹਿਲਾਂ ਫੋਨ ਗਿਆ ਸੀ ਬੱਸ ਅੱਡੇ 'ਚ ਤੇ ਬੱਚੇ ਦੇ ਕੋਈ ਪ੍ਰੂਫ ਕੋਈ ਨਹੀਂ ਨਿਕਲਿਆ ਤੇ ਕੈਮਰਾ ਨਾਲ ਤਲਾਸ਼ ਕਰ ਰਹੇ ਹਾਂ ਜਿਹੜਾ।
ਕਿੰਨੀ ਕੁ ਉਮਰ ਦਾ ਬੱਚਾ ਜੀ?
8 ਤੋਂ 10 ਸਾਲ ਦੇ ਦਰਮਿਆਨ ਹੈ।
ਕੋਈ ਲੱਗਿਆ ਪਤਾ ਜੀ?
ਨਹੀਂ ਜੀ, ਅਜੇ ਨਹੀਂ ਪਤਾ ਲੱਗਿਆ ਕੋਈ ਵੀ।
ਇਹ ਸੀਸੀਟੀਵੀ ਵਗੈਰਾ ਦੀ ਗੱਲ ਦੱਸ ਰਹੇ ਸੀ।
ਅਜੇ ਕਰ ਰਹੇ ਹਾਂ ਜੀ ਪੜਤਾਲ, ਪੜਤਾਲ ਕਰਨ ਤੇ ਪਤਾ ਲੱਗੇ।
ਤਾਂ ਹੁਣ ਹੀ ਸਾਨੂੰ ਪਤਾ ਲੱਗਿਆ ਵੀ ਬੱਚਾ 8-10 ਸਾਲ ਦਾ ਬੱਚਾ ਹੈ, ਉਹ ਬੱਸ ਸਟੈਂਡ 'ਤੇ ਬੁਢਲਾਡਾ ਜਿਹੜਾ ਕਾਊਂਟਰ ਹੈ, ਬੁਢਲਾਡੇ ਤੋਂ ਬੱਸਾਂ ਜਾਂਦੀਆਂ ਨੇ, ਉਹਦੇ ਪਿਛਲੇ ਪਾਸੇ ਮਰੀ ਹਾਲਤ 'ਚ ਮਿਲਿਆ। ਉਹ ਮਤਲਬ ਬੱਚਾ ਮਤਲਬ ਗੁਰਸਿੱਖ ਹੈ, ਸਿਰ ਤੇ ਕੇਸ ਸਜਾਈ ਹੋਈ ਹੈ ਤੇ 8 ਸਾਲ ਦਾ ਬੜਾ ਐਕਟਿਵ ਲੱਗਦਾ ਬੱਚਾ ਦੇਖਣ ਨੂੰ। ਉਹ ਕਿਸੇ ਨੇ ਜਾਣਬੁੱਝ ਕੇ ਮਾਰ ਕੇ ਇੱਥੇ ਉਹ ਸਿੱਟ ਗਿਆ, ਕਿਉਂਕਿ ਇੱਥੇ ਹਾਲਾਤ ਇਹ ਨੇ।